ਉੱਪਰ ਤੱਕ ਪਹੁੰਚਿਆ ਸੇਕਾ?
ਤੀਜੀ ਮੰਜ਼ਿਲ ਤੱਕ ਸੇਕਾ ਹੈਗਾ।
ਉਹ ਥੱਲੇ ਅੱਗ ਜਦੋਂ ਬਲੀ ਨਾ ਤੇਜ਼, ਅੱਗ ਬਹੁਤ ਫੈਲ ਗਈ ਸੀਗੀ ਉੱਪਰ ਵੀ ਸਾਰਾ ਬਿਲਡਿੰਗ।
ਕੋਈ ਚਕਸ਼ੀ ਦਾ ਜੀ।
ਕੀ ਹੋਇਆ ਕੀ ਸੀ ਭਾਜੀ?
ਸਰ, ਕੁਛ ਨਹੀਂ, ਜੋਤ ਜਗਾਈ ਹੈਗੀ ਸੀਗੀ, ਜੋਤ ਜਿਹੜੀ ਹੈ ਨਾ ਸੋਫੇ ਤੇ ਡਿੱਗ ਪਈ ਸੀ, ਉਹਦੇ ਕਰਕੇ ਅੱਗ ਵੱਧ ਗਈ, ਆਪਾਂ ਨੂੰ ਪਤਾ ਨਹੀਂ ਲੱਗਾ। ਮੈਂ ਤਾਂ ਬਾਹਰ ਸੀਗਾ ਜੀ, ਮੈਨੂੰ ਕਾਲ ਆਇਆ ਗੁਆਂਢੀਆਂ ਦਾ ਜੀ ਅੱਗ ਲੱਗ ਗਈ ਹੈਗੀ ਹੈ, ਪਰ ਚਲੋ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਆਪਣਾ, ਆਪਣੀ ਫੈਮਿਲੀ ਠੀਕ ਹੈ ਜੀ।
ਫੈਮਿਲੀ ਠੀਕ, ਕੌਣ ਕੌਣ ਪਰਿਵਾਰ ਦੇ ਵਿੱਚ ਸੀ ਭਾਜੀ?
ਆਪਣੀ ਫੈਮਿਲੀ ਹੈਗੀ ਆ, ਆਪਾਂ ਚਾਰ ਪਰਸਨ ਹੈਗੇ।
ਚਾਰ ਪਰਸਨ, ਠੀਕ ਠਾਕ ਹੈ ਸਭ, ਵਧੀਆ?
ਠੀਕ ਹੈ, ਸਭ ਠੀਕ ਹੈ।
ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ ਭਾਜੀ?
5 ਮਿੰਟ ਲੱਗੇ ਸਰ ਉਹਨਾਂ ਨੂੰ ਪਹੁੰਚਣ ਨੂੰ। ਕੁਛ ਨਹੀਂ, ਉਹਨਾਂ ਦਾ ਮੈਂ ਦਿਲੋਂ thank you ਕਰਦਾ ਹੈਗਾ।
ਕਿਹੜੀ ਜਗ੍ਹਾ ਵਾ?
ਸਰ, ਇਹ ਸਵਰਨ ਪਾਰਕ ਹੈਗਾ ਜੀ ਏਰੀਆ।
ਠੀਕ।
ਸੰਤਗੜ੍ਹ ਗੁਰਦੁਆਰੇ ਦੇ ਕੋਲ ਜੀ।
ਕਹਿੰਦੇ ਉਦੋਂ ਸਾਡੇ ਗੁਆਂਢੀਆਂ ਦਾ ਫੋਨ ਆਇਆ ਕਿ ਮਤਲਬ ਕਿ ਇੱਧਰ ਅੱਗ ਲੱਗੀ ਹੈ, ਤੁਸੀਂ ਫਟਾਫਟ ਆਇਓ।
ਤੁਸੀਂ ਘਰ ਕੋਈ ਵੀ ਨਹੀਂ ਸੀਗਾ ਸਰ ਉਸ ਟਾਈਮ ਤੇ?
ਘਰ ਇੱਦਾਂ ਮੈਂ ਇੱਥੋਂ ਸ਼ਿਫਟ ਕਰ ਗਿਆ, ਮੇਰਾ ਬ੍ਰਦਰ ਇੱਥੇ ਹੈਗਾ ਸੀ, ਉਹ ਵੀ ਦੁਕਾਨ ਤੇ ਸੀ।
Okay sir.
ਘਰ ਦੇ ਭਾਬੀ ਸੀ, ਗੁੜੀਆ ਸੀ, ਮੇਰੇ ਦੀਦੀ ਸੀ, ਨਾਲ ਬੇਟਾ ਸੀ ਉਹਨਾਂ ਦਾ।
ਓਕੇ।
ਤੇ ਉਹ ਪਤਾ ਨੀ ਜੋਤ ਅੰਦਰ ਜਗਾਈ ਸੀ ਉਹਨਾਂ ਨੇ ਤੇ ਜੋਤ ਹੀ ਮਤਲਬ ਕਿ
ਮਤਲਬ ਜੋਤ ਦੇ ਕੱਪੜੇ ਨਾਲ
ਕੱਪੜੇ ਨਾਲ ਲੱਗ ਕੇ ਤੇ ਭਾਂਬੜ ਮਚ ਗਿਆ ਵੈਸੇ।
ਅੱਛਾ।
ਹਾਂਜੀ।
ਤੇ ਪਰਿਵਾਰਿਕ ਮੈਂਬਰ ਠੀਕ ਨੇ ਸਰ? ਕੋਈ ਉਹਨਾਂ ਕਿੰਨੇ ਜੀ ਸੀਗੇ ਜੀ ਘਰ ਦੇ ਵਿੱਚ?
ਹਾਂ, ਠੀਕ ਹੈ ਜੀ, ਉਹਨਾਂ ਨੂੰ ਉੱਧਰ ਡਾਕਟਰ ਚਾਰ ਮੈਂਬਰ ਇੱਥੇ ਹੈਗੇ ਸੀ।
ਚਾਰ ਮੈਂਬਰ, ਚਾਰੋਂ ਸੇਫ ਨੇ ਸਰ?
ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਨੁਕਸਾਨ ਸਭ ਕੁਝ ਅੰਦਰ ਜਲ ਗਿਆ, ਜਿਹੜਾ ਕਮਰਾ ਹੈਗਾ ਸੀ, ਰਸੋਈ ਸਾਰੀ, ਉੱਪਰ ਕਬੜ ਬਣੇ, ਸਭ ਕੁਝ ਸੜ ਸੁੜ ਗਿਆ ਸਾਰਾ।
ਅੱਛਾ।
ਹਾਂਜੀ।
ਇੰਨੀ ਭਿਆਨਕ ਅੱਗ ਲੱਗੀ?
ਹਾਂਜੀ, ਮੈਂ ਹੁਣੀ ਆਇਆ, ਜਸਟ ਹੁਣੀ ਆਇਆ, ਮੈਨੂੰ ਮੇਰੇ ਬੇਟੇ ਨੇ ਦੱਸਿਆ ਤੇ
ਫਾਇਰ ਬ੍ਰਿਗੇਡ ਕਿੱਦਾਂ ਮੌਕੇ ਤੇ ਪਹੁੰਚ ਗਈ?
ਫਾਇਰ ਬ੍ਰਿਗੇਡ ਤੇ ਸਾਡੇ ਗੁਆਂਢੀਆਂ ਨੇ ਫੋਨ ਕੀਤਾ ਸੀ।
ਹਾਂਜੀ।
ਉਹਨਾਂ ਨੇ ਫੋਨ ਕੀਤਾ ਤੇ ਫਿਰ ਉਹ ਆ ਗਏ ਸੀ।
ਕਿੰਨੇ ਕਿੰਨੇ ਕੁ ਮਿੰਟ ਚ ਫਾਇਰ ਬ੍ਰਿਗੇਡ ਪਹੁੰਚ ਗਈ ਸੀ ਕਾਲ ਮੌਕੇ ਤੇ 5 ਮਿੰਟ ਚ ਪਹੁੰਚ ਗਈ।
ਮੌਕੇ ਤੇ ਪਹੁੰਚ ਗਈ ਸੀ। ਹਾਂਜੀ।
ਹੁਣ ਅੱਗ ਤੇ ਕਾਬੂ ਪਾ ਲਿੱਤਾ ਗਿਆ?
ਹਾਂਜੀ, ਹੁਣ ਠੀਕ ਹੈ, ਮਤਲਬ ਵੀ ਚਲੋ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਤੇ ਉਹਦਾ ਬਚਾਇਆ, ਪਰ ਜਿਹੜਾ ਬਾਕੀ ਅੱਗ ਨਾਲ
ਬਾਕੀ ਮਾਲੀ ਨੁਕਸਾਨ ਘਰ ਦਾ ਜਿਹੜਾ ਉਹ ਸੜਿਆ ਸਾਰਾ।
ਹਾਂਜੀ, ਸੜਿਆ ਸਾਰਾ ਬਾਕੀ।
ਤੇ ਪਤਾ ਕਿੱਦਾਂ ਲੱਗਦਾ ਘਰ ਅੱਗ, ਮਤਲਬ ਲੋਕਾਂ ਨੂੰ ਕਿੱਦਾਂ ਪਤਾ ਲੱਗਿਆ, ਪਰਿਵਾਰ ਨੂੰ ਕਿੱਦਾਂ ਪਤਾ ਚੱਲਿਆ ਅੱਗ ਲੱਗੀ?
ਭਾਈ, ਜਦੋਂ ਅੱਗ ਲੱਗੀ ਪਤਾ ਲੱਗ ਹੀ ਗਿਆ।
ਕੀ ਨਾਂ ਕੀ ਭਾਜੀ ਆਪਣਾ? ਕੀ ਨਾਂ ਕੀ ਹੈ ਜੀ?
ਮੇਰਾ ਨਾਮ ਸੋਨੂ ਹੈ ਜੀ।
ਕਿੱਥੇ ਰਹਿਣ ਵਾਲੇ?
ਮੈਂ ਇੱਥੇ ਹੀ ਰਹਿੰਦਾ ਸੀ ਪਹਿਲਾਂ, ਜੁਆਇੰਟ ਫੈਮਿਲੀ ਸਾਡੀ, ਹੁਣ ਮੈਂ ਇੱਥੋਂ ਸ਼ਿਫਟ ਹੋ ਗਿਆ ਗਰੋਵਰ ਕਲੋਨੀ। ਮੇਰੀ ਸਬਜ਼ੀ ਮੰਡੀ ਸ਼ੋਪ ਹੈਗੀ ਹੈ, ਪੁਰਾਣੀ ਸਬਜ਼ੀ ਮੰਡੀ, ਤੇ ਇੱਥੇ ਬ੍ਰਦਰ ਵੀ ਸ਼ੋਪ ਤੇ ਹੈਗੇ, ਉਹਦੀ ਰੇਲਵੇ ਸਟੇਸ਼ਨ ਕੋਲ ਦੁਕਾਨ ਹੈਗੀ ਹੈ, ਤੇ ਘਰ ਭਾਬੀ ਸੀ, ਬੱਚੇ ਸੀ, ਤੇ ਨਾਲ ਮੇਰੇ ਸਿਸਟਰ ਇੱਥੇ ਹੈਗੇ ਸੀ, ਤੇ ਉਹਨਾਂ ਨੇ ਜੋਤ ਜੋਤ ਜਗਾਈ ਸੀ, ਜੋਤ ਨੇ ਮੇਰੇ ਭਾਂਬੜ ਮਚ ਗਿਆ ਤੇ ਅੱਗ ਲੁੱਗ ਲੱਗ ਗਈ ਉਹਨਾਂ ਦੇ ਕੱਪੜੇ ਨੂੰ, ਤੇ ਉਹਦੇ ਕਰਕੇ ਸਾਰਾ ਹੋ ਗਿਆ ਬਲਾਸਟ।
ਸਰ, ਸਾਨੂੰ 7:40 ਤੇ ਕਾਲ ਆਈ ਕਿ ਸੰਤਗੜ੍ਹ ਗੁਰਦੁਆਰੇ ਦੇ ਕੋਲ ਸਪੋਰਟਸ ਕਾਲਜ ਦੇ ਸਾਹਮਣੇ ਘਰ ਦੇ ਵਿੱਚ ਅੱਗ ਲੱਗੀ ਹੈ। ਅਸੀਂ ਤੁਰੰਤ ਦੋ ਗੱਡੀਆਂ ਕੱਢ ਕੇ ਅੱਗ ਵਾਲੀ ਜਗ੍ਹਾ ਤੇ ਆ ਕੇ ਅੱਗ ਤੇ ਪਾਣੀ ਚਲਾ ਕੇ ਅੱਗ ਬੁਝਾ ਦਿੱਤੀ।
ਕੀ ਕਾਰਨ ਕੀ ਸੀ ਅੱਗ ਲੱਗਣ ਦਾ, ਕੁਝ ਪਤਾ ਲੱਗਾ ਜੀ?
ਉਹ ਘਰ ਦੇ ਦੱਸਦੇ ਆ ਕਿ ਮੈਡਮ ਨੇ ਜੋਤ ਜਗਾਈ ਸੀ, ਉਹਦੇ ਕਰਕੇ ਜੋਤ ਜੂਤ ਡਿੱਗ ਪਈ ਹੈ, ਉਹਦੇ ਕਰਕੇ ਅੱਗ ਲੱਗੀ ਹੈ, ਤੇ ਅੱਗ ਹੁਣ ਬੁਝਾ ਦਿੱਤੀ ਗਈ ਚੰਗੀ ਤਰ੍ਹਾਂ।
ਘਰ ਦੇ ਵਿੱਚ ਕਿੰਨੇ ਕੁ ਜੀ ਸੀਗੇ ਜਦੋਂ?
ਚਾਰ ਜੀ ਸੀਗੇ, ਚਾਰੇ ਬਾਹਰ ਨਿਕਲੇ।
ਸੇਫ ਹੈ ਜੀ ਸਾਰੇ ਘਰ ਦੇ?
ਹਾਂਜੀ, ਸਾਰੇ ਸੇਫ ਹੈ।
ਹੁਣ ਅੱਗ ਤੇ ਕਾਬੂ ਪਾ ਲਿੱਤਾ?
ਅੱਗ ਤੇ ਕਾਬੂ ਪਾ ਲਿਆ।
ਜੀ, ਤੇ ਕਿੰਨੀਆਂ ਗੱਡੀਆਂ ਲੱਗ ਗਈਆਂ ਜੀ ਆਪਣੀਆਂ?
ਸਾਡੀਆਂ ਦੋ ਗੱਡੀਆਂ ਲੱਗੀਆਂ ਜੀ।
ਮੈਂ ਐਸਆਈ ਜਸਵਿੰਦਰ ਸਿੰਘ, ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ
ਮੌਕੇ ਤੇ ਆਏ ਹੋ ਸਰ, ਕੀ ਮਾਮਲਾ ਕੀ ਹੈ ਜੀ?
ਇਹ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ ਵੀ ਇੱਕ ਘਰ ਦੇ ਵਿੱਚ ਅੱਗ ਲੱਗੀ ਹੈ। ਅਸੀਂ ਮੌਕੇ 'ਤੇ ਪਹੁੰਚੇ। ਜਦੋਂ ਅਸੀਂ ਆਏ, ਮੌਕੇ 'ਤੇ ਦੇਖਿਆ ਵੀ ਸਾਡੇ ਆਉਣ ਤੋਂ ਪਹਿਲਾਂ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਸੀਗੀਆਂ ਤੇ ਅੱਗ 'ਤੇ ਕਾਬੂ ਪਾ ਲਿਆ। ਅੱਗ ਮਤਲਬ ਹੁਣ ਘਰ ਦੇ ਵਿੱਚ ਮਾਲੀ ਨੁਕਸਾਨ ਤੇ ਜ਼ਰੂਰ ਹੋਇਆ ਵਾ, ਪਰ ਜਾਨੀ ਨੁਕਸਾਨ ਹੋਣ ਤੋਂ ਬਚਾ ਲਿਆ।
ਕੁਝ ਪਤਾ ਚੱਲਿਆ ਸਰ, ਕਿੰਨਾ ਕੁ ਨੁਕਸਾਨ ਹੋਇਆ ਕੁਝ?
ਨੁਕਸਾਨ ਕੋਈ ਜਿੱਦਾਂ ਘਰ ਦੇ ਸੋਫੇ ਸਾਫੇ, ਜਿਹੜਾ ਸਮਾਨ ਸਮੂਨ ਸੜ ਗਿਆ, ਕੋਈ ਦਰਵਾਜ਼ੇ ਵਗੈਰਾ ਇਹ ਸੜ ਗਏ ਆ। ਬਾਕੀ ਇਹਨਾਂ ਤੇ ਆਪਾਂ ਕੋਈ ਆਈਡੀਆ ਨਹੀਂ ਦੱਸ ਸਕਦੇ ਕਿੰਨਾ ਨੁਕਸਾਨ ਹੋਇਆ, ਤੇ ਘਰਦਿਆਂ ਨੂੰ ਪਤਾ ਹੋਏਗਾ। ਬਾਕੀ ਜਿਹੜਾ ਮੇਨ ਜਿਹੜਾ ਦਿਖਦਾ ਵਾ ਵੀ ਘਰ ਦੇ ਜਿੱਦਾਂ ਸੋਫੇ ਸਾਫੇ ਤੇ ਦਰਵਾਜ਼ਾ, ਜਿੱਦਾਂ ਕਮਰੇ ਦਾ, ਜਿਹਦੇ ਕਮਰੇ ਦੇ ਵਿੱਚ ਅੱਗ ਲੱਗੀ ਸੀ, ਉਹ ਮਤਲਬ ਸੜਿਆ।
ਅੱਗ ਲੱਗਣ ਦਾ ਸਰ ਕਾਰਨ ਪਤਾ ਚੱਲਿਆ, ਕਿਸ ਕਾਰਨ ਲੱਗੀ ਹੈ ਜੀ?
ਅੱਗ ਲੱਗਣ ਦਾ ਕਾਰਨ ਇਹਦਾ ਮੇਨ ਇਹ ਕਿ ਪਤਾ ਲੱਗਿਆ ਵੀ ਇਹਨਾਂ ਦੇ ਘਰ ਦੇ ਵਿੱਚ ਨਾ ਕਿਤੇ ਜੋਤ ਜਗਾਈ ਹੋਈ ਸੀ ਉਸ ਕਮਰੇ ਦੇ ਵਿੱਚ, ਤੇ ਉਹ ਜੋਤ ਤੋਂ ਸ਼ਾਇਦ ਅੱਗ ਜਿਹੜੀ ਆ ਘਰ ਨੂੰ ਲੱਗੀ ਜਾ।